ਖਬਰ ਬਿ੍ਟੇਨ ਦੇ ਵਿੱਚ ਛਾਏ ਵੱਡੇ ਸੰਕਟ ਦੇ ਨਾਲ ਜੁੜੀ ਹੋਈ ਹੈ, ਜਿਸ ਨੇ ਬਿ੍ਟੇਨ ਸਰਕਾਰ ਦੀ ਰਾਤਾਂ ਦੀ ਨੀਂਦ ਉਡਾ ਕੇ ਰੱਖ ਦਿੱਤੀ ਹੈ ਤੇ ਹੁਣ ਤੱਕ ਅਰਬਪਤੀਆਂ ਦੇ ਵੱਲੋਂ ਬਿ੍ਟੇਨ ਨੂੰ ਅਲਵਿਦਾ ਆਖ ਦਿੱਤਾ ਗਿਆ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਹੁਣ ਤੱਕ ਦੋ ਹਜ਼ਾਰ ਪੱਚੀ ਦਾ ਜਿਹੜਾ ਡੇਟਾ ਸਾਹਮਣੇ ਆਇਆ, ਉਸ ਦੇ ਵਿੱਚ ਸੋਲਾਂ ਹਜ਼ਾਰ ਦੇ ਕਰੀਬ ਕਰੋੜਪਤੀਆਂ ਦੇ ਵੱਲੋਂ ਬਿ੍ਟੇਨ ਨੂੰ ਅਲਵਿਦਾ ਆਖ ਦਿੱਤਾ ਗਿਆ ਤੇ ਸਾਫ਼ ਤੌਰ ਦੇ ਉੱਤੇ ਬਿ੍ਟੇਨ ਦੇ ਉੱਤੇ ਵੱਡਾ ਸੰਕਟ ਛਾਉਂਦਾ ਨਜ਼ਰ ਆ ਰਿਹਾ। ਹਾਲਾਂਕਿ ਇੱਕ ਪਾਸੇ ਬਿ੍ਟੇਨ ਸਰਕਾਰ ਦੀ ਰਾਤਾਂ ਦੀ ਨੀਂਦ ਉੱਡੀ ਪਈ ਹੈ ਤੇ ਦੂਜੇ ਪਾਸੇ ਬਿ੍ਟੇਨ ਦੇ ਵਿੱਚ ਇੱਕ ਪਾਸੇ ਪੈਸਾ ਤੇ ਦੂਜੇ ਪਾਸੇ ਵਪਾਰ ਵੀ ਬਰਬਾਦ ਹੋ ਰਿਹਾ ਤੇ ਵੱਡੇ ਪੱਧਰ ਦੇ ਉੱਤੇ ਕਰੋੜਪਤੀਆਂ ਦੇ ਵੱਲੋਂ ਬਿ੍ਟੇਨ ਨੂੰ ਅਲਵਿਦਾ ਆਖਿਆ ਜਾ ਰਿਹਾ। ਹਾਲਾਂਕਿ ਹੈਰਾਨੀਜਨਕ ਅੰਕੜੇ ਦੋ ਹਜ਼ਾਰ ਪੱਚੀ ਦੇ ਵਿੱਚ ਸਾਹਮਣੇ ਆਏ ਨੇ, ਜਿਸ ਦੇ ਵਿੱਚ ਖੁਲਾਸਾ ਹੋਇਆ ਕਿ ਹੁਣ ਤੱਕ ਸੋਲਾਂ ਹਜ਼ਾਰ ਤੋਂ ਵੱਧ ਕਰੋੜਪਤੀਆਂ ਦੇ ਵੱਲੋਂ ਬਿ੍ਟੇਨ ਨੂੰ ਅਲਵਿਦਾ ਆਖ ਦਿੱਤਾ ਗਿਆ ਤੇ ਉਹਨਾਂ ਦੇ ਵੱਲੋਂ ਸਾਰਾ ਵਪਾਰ ਕਿਸੇ ਹੋਰ ਮੁਲਕ ਦੇ ਵਿੱਚ ਸ਼ਿਫਟ ਕਰ ਲਿਆ ਗਿਆ, ਜਿਸ ਨੂੰ ਵੇਖਦਿਆਂ ਬਿ੍ਟੇਨ ਸਰਕਾਰ ਕਿਤੇ ਨਾ ਕਿਤੇ ਹਿੱਲੀ ਹੋਈ ਨਜ਼ਰ ਆ ਰਹੀ ਹੈ। ਤੇ ਬਿ੍ਟੇਨ ਤੋਂ ਬਾਹਰ ਹੁਣ ਤੱਕ ਦੱਸਿਆ ਜਾ ਰਿਹਾ ਕਿ ਬਾਨਵੇਂ ਬਿਲੀਅਨ ਡਾਲਰ ਦਾ ਨਿਵੇਸ਼ ਹੋ ਚੁੱਕਿਆ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਟੈਕਸ ਦਰਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਵਾਧਾ ਹੋ ਰਿਹਾ, ਉਸ ਨੂੰ ਵੇਖਦਿਆਂ ਕਰੋੜਪਤੀਆਂ ਦੇ ਵੱਲੋਂ ਬਿ੍ਟੇਨ ਨੂੰ ਅਲਵਿਦਾ ਆਖਿਆ ਜਾ ਰਿਹਾ ਤੇ ਕਰੋੜਪਤੀ ਬਿ੍ਟੇਨ ਨੂੰ ਛੱਡਣ ਦੇ ਲਈ ਮਜਬੂਰ ਹੋਏ ਬੈਠੇ ਨੇ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਬਿ੍ਟੇਨ ਦੇ ਵਿੱਚ ਪੈਸੇ ਦੇ ਨਾਲ ਨਾਲ ਕਾਰੋਬਾਰ ਵੀ ਹੁਣ ਦੂਜੇ ਮੁਲਕਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸ਼ਿਫਟ ਹੋ ਗਿਆ ਤੇ ਜਿਹੜੇ ਰਹਿੰਦੇ ਖੁੰਦੇ ਕਰੋੜਪਤੀ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਵੀ ਟੈਕਸ ਦੀ ਦਰਾਂ ਨੂੰ ਵੇਖਦਿਆਂ ਹੋਇਆਂ ਬਿ੍ਟੇਨ ਨੂੰ ਅਲਵਿਦਾ ਆਖਣ ਦੀ ਤਿਆਰੀ ਖਿੱਚੀ ਗਈ ਹੈ। ਹੋਰਨਾਂ ਮੁਲਕਾਂ ਦੀ ਥਾਂ ਬਿ੍ਟੇਨ ਦੇ ਵਿੱਚ ਹੁਣ ਵਪਾਰ ਘਟਣ ਲੱਗਿਆ। ਹਾਲਾਂਕਿ ਦੱਸਿਆ ਜਾ ਰਿਹਾ ਕਿ ਪਿਛਲੇ ਸਾਲ ਦੀ ਦਰਾਂ ਦੇ ਮੁਤਾਬਕ ਲਗਾਤਾਰ ਟੈਕਸ ਦੇ ਵਿੱਚ ਵਾਧਾ ਹੋ ਰਿਹਾ, ਜਿਸ ਨੂੰ ਵੇਖਦਿਆਂ ਕਰੋੜਪਤੀਆਂ ਨੂੰ ਵੱਡੇ ਪੱਧਰ ਦੇ ਉੱਤੇ ਘਾਟੇ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਜਿਹੜੀ ਲੇਬਰ ਹੈ ਉਹ ਮਹਿੰਗੀ ਮਿਲ ਰਹੀ ਹੈ ਤੇ ਉਹਨਾਂ ਨੂੰ ਮੁਨਾਫਾ ਘੱਟ ਹੋ ਰਿਹਾ। ਹਾਲਾਂਕਿ ਜੇ ਦੂਜੇ ਮੁਲਕਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨਾਲੋਂ ਵੱਡੇ ਪੱਧਰ ਦੇ ਉੱਤੇ ਬਿ੍ਟੇਨ ਦੇ ਵਿੱਚ ਕਰੋੜਪਤੀਆਂ ਦੇ ਵੱਲੋਂ ਬਿ੍ਟੇਨ ਨੂੰ ਅਲਵਿਦਾ ਆਖਿਆ ਜਾ ਰਿਹਾ। ਚੀਨ ਦੀ ਗੱਲ ਕੀਤੀ ਜਾਵੇ ਤਾਂ ਕਰੀਬ ਅਠੱਤਰ ਸੌ ਵੱਡੇ ਵਪਾਰੀ ਨੇ ਜਿਨ੍ਹਾਂ ਦੇ ਵੱਲੋਂ ਚੀਨ ਨੂੰ ਛੱਡਿਆ ਗਿਆ। ਭਾਰਤ ਦੀ ਗੱਲ ਕੀਤੀ ਜਾਵੇ ਤਾਂ ਕਰੀਬ ਪੈਂਤੀ ਸੌ ਅਮੀਰਾਂ ਦੀ ਗੱਲ ਹੁੰਦੀ ਹੈ ਜਿਨ੍ਹਾਂ ਦੇ ਵੱਲੋਂ ਕਿਸੇ ਹੋਰ ਮੁਲਕ ਦੇ ਵਿੱਚ ਆਪਣਾ ਵਪਾਰ ਸ਼ਿਫਟ ਕੀਤਾ ਗਿਆ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਬਿ੍ਟੇਨ ਨੂੰ ਛੱਡ ਕੇ ਕਰੋੜਪਤੀਆਂ ਦੇ ਹੁਣ ਵੱਲੋਂ ਯੂਏਈ, ਅਮਰੀਕਾ, ਇਟਲੀ, ਪੁਰਤਗਾਲ ਤੇ ਸਿੰਗਾਪੁਰ ਵਰਗੇ ਮੁਲਕਾਂ ਦੇ ਵਿੱਚ ਆਪਣੇ ਵਪਾਰ ਨੂੰ ਵਧਾਇਆ ਜਾ ਰਿਹਾ। ਤੇ ਦੂਜੇ ਪਾਸੇ ਮਾਹਿਰਾਂ ਦਾ ਕਹਿਣਾ ਹੈ ਕਿ ਜੇ ਬਿ੍ਟੇਨ ਨੇ ਆਪਣੀ ਨੀਤੀਆਂ ਦੇ ਵਿੱਚ ਬਦਲਾਅ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਆਰਥਿਕ ਨੁਕਸਾਨ ਹੋਏਗਾ। ਹਾਲਾਂਕਿ ਹੁਣ ਵੇਖਣਾ ਹੋਏਗਾ ਕਿ ਬਿ੍ਟੇਨ ਦੇ ਵਿੱਚ ਇੱਕ ਪਾਸੇ ਟੈਕਸ ਦਰਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ, ਜਿਸ ਦੇ ਨਾਲ ਬਿ੍ਟੇਨ ਦੇ ਵਿੱਚ ਹੁਣ ਜਿਹੜਾ ਵਪਾਰ ਵੱਡੇ ਪੱਧਰ ਦੇ ਉੱਤੇ ਚੱਲ ਰਿਹਾ ਸੀ, ਹੋਰਨਾਂ ਮੁਲਕਾਂ ਨੂੰ ਛੱਡ ਕੇ ਜਿਹੜੇ ਵਪਾਰੀਆਂ ਦੇ ਵੱਲੋਂ ਬਿ੍ਟੇਨ ਦਾ ਰੁਖ ਕੀਤਾ ਗਿਆ ਸੀ, ਉਹਨਾਂ ਦੇ ਵੱਲੋਂ ਵੀ ਹੁਣ ਬਿ੍ਟੇਨ ਨੂੰ ਅਲਵਿਦਾ ਆਖਿਆ ਜਾ ਰਿਹਾ ਤੇ ਕਿਸੇ ਹੋਰ ਮੁਲਕ ਦੇ ਵਿੱਚ ਜਾ ਕੇ ਆਪਣਾ ਵਪਾਰ ਸ਼ਿਫਟ ਕੀਤਾ ਜਾ ਰਿਹਾ ਤੇ ਉੱਥੇ ਜਾ ਕੇ ਵੱਡੇ ਪੱਧਰ ਦੇ ਉੱਤੇ ਪੈਸਾ ਇਨਵੈਸਟ ਕੀਤਾ ਜਾ ਰਿਹਾ, ਜਿਸ ਦੇ ਨਾਲ ਮਾਹਿਰਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਅਜਿਹਾ ਕੁਝ ਹੀ ਚੱਲਦਾ ਰਿਹਾ ਤਾਂ ਬਿ੍ਟੇਨ ਆਰਥਿਕ ਤੰਗੀ ਦਾ ਸ਼ਿਕਾਰ ਹੋਏਗਾ। ਹਾਲਾਂਕਿ ਇੱਕ ਪਾਸੇ ਬਿ੍ਟੇਨ ਸਰਕਾਰ ਦੀ ਰਾਤਾਂ ਦੀ ਨੀਂਦ ਉੱਡੀ ਪਈ ਹੈ, ਦੂਜੇ ਪਾਸੇ ਚਰਚਾ ਇਹ ਵੀ ਚੱਲ ਰਿਹਾ ਕਿ ਜੇਕਰ ਸਭ ਕੁਝ ਇਸੇ ਤਰ੍ਹਾਂ ਹੀ ਰਿਹਾ ਤਾਂ ਸਿਆਸੀ ਸੰਕਟ ਦੇ ਨਾਲ-ਨਾਲ ਵੱਡੇ ਪੱਧਰ ਦੇ ਉੱਤੇ ਆਰਥਿਕ ਸੰਕਟ ਦਾ ਵੀ ਬਿ੍ਟੇਨ ਨੂੰ ਸਾਹਮਣਾ ਕਰਨਾ ਪਏਗਾ। ਹਾਲਾਂਕਿ ਕਰੋੜਪਤੀਆਂ ਦਾ ਕਹਿਣਾ ਹੈ ਕਿ ਬਿ੍ਟੇਨ ਦੇ ਵਿੱਚ ਇਸ ਸਮੇਂ ਲੇਬਰ ਮਹਿੰਗੀ ਹੈ ਤੇ ਉਹਨਾਂ ਨੂੰ ਮੁਨਾਫਾ ਘੱਟ ਹੋ ਰਿਹਾ, ਜਿਸ ਨੂੰ ਵੇਖਦਿਆਂ ਟੈਕਸ ਦਰਾਂ ਵੀ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਲਗਾਈ ਜਾ ਰਹੀਆਂ ਨੇ, ਜਿਨ੍ਹਾਂ ਨੂੰ ਰੋਕਣ ਦੇ ਲਈ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਨਾ ਕੋਈ ਗੱਲ ਜ਼ਰੂਰ ਚਲਾਈ ਜਾਂਦੀ ਹੈ, ਪਰ ਉਹ ਸਿਰੇ ਨਹੀਂ ਚੱਲਦੀ। ਖਬਰ ਬਿ੍ਟੇਨ ਦੇ ਵਿੱਚ ਛਾਏ ਵੱਡੇ ਸੰਕਟ ਦੇ ਨਾਲ ਜੁੜੀ ਹੋਈ ਹੈ, ਜਿਸ ਨੇ ਬਿ੍ਟੇਨ ਸਰਕਾਰ ਦੀ ਰਾਤਾਂ ਦੀ ਨੀਂਦ ਉਡਾ ਕੇ ਰੱਖ ਦਿੱਤੀ ਹੈ ਤੇ ਹੁਣ ਤੱਕ ਅਰਬਪਤੀਆਂ ਦੇ ਵੱਲੋਂ ਬਿ੍ਟੇਨ ਨੂੰ ਅਲਵਿਦਾ ਆਖ ਦਿੱਤਾ ਗਿਆ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਹੁਣ ਤੱਕ ਦੋ ਹਜ਼ਾਰ ਪੱਚੀ ਦਾ ਜਿਹੜਾ ਡੇਟਾ ਸਾਹਮਣੇ ਆਇਆ, ਉਸ ਦੇ ਵਿੱਚ ਸੋਲਾਂ ਹਜ਼ਾਰ ਦੇ ਕਰੀਬ ਕਰੋੜਪਤੀਆਂ ਦੇ ਵੱਲੋਂ ਬਿ੍ਟੇਨ ਨੂੰ ਅਲਵਿਦਾ ਆਖ ਦਿੱਤਾ ਗਿਆ ਤੇ ਸਾਫ਼ ਤੌਰ ਦੇ ਉੱਤੇ ਬਿ੍ਟੇਨ ਦੇ ਉੱਤੇ ਵੱਡਾ ਸੰਕਟ ਛਾਉਂਦਾ ਨਜ਼ਰ ਆ ਰਿਹਾ। ਹਾਲਾਂਕਿ ਇੱਕ ਪਾਸੇ ਬਿ੍ਟੇਨ ਸਰਕਾਰ ਦੀ ਰਾਤਾਂ ਦੀ ਨੀਂਦ ਉੱਡੀ ਪਈ ਹੈ ਤੇ ਦੂਜੇ ਪਾਸੇ ਬਿ੍ਟੇਨ ਦੇ ਵਿੱਚ ਇੱਕ ਪਾਸੇ ਪੈਸਾ ਤੇ ਦੂਜੇ ਪਾਸੇ ਵਪਾਰ ਵੀ ਬਰਬਾਦ ਹੋ ਰਿਹਾ ਤੇ ਵੱਡੇ ਪੱਧਰ ਦੇ ਉੱਤੇ ਕਰੋੜਪਤੀਆਂ ਦੇ ਵੱਲੋਂ ਬਿ੍ਟੇਨ ਨੂੰ ਅਲਵਿਦਾ ਆਖਿਆ ਜਾ ਰਿਹਾ। ਹਾਲਾਂਕਿ ਹੈਰਾਨੀਜਨਕ ਅੰਕੜੇ ਦੋ ਹਜ਼ਾਰ ਪੱਚੀ ਦੇ ਵਿੱਚ ਸਾਹਮਣੇ ਆਏ ਨੇ, ਜਿਸ ਦੇ ਵਿੱਚ ਖੁਲਾਸਾ ਹੋਇਆ ਕਿ ਹੁਣ ਤੱਕ ਸੋਲਾਂ ਹਜ਼ਾਰ ਤੋਂ ਵੱਧ ਕਰੋੜਪਤੀਆਂ ਦੇ ਵੱਲੋਂ ਬਿ੍ਟੇਨ ਨੂੰ ਅਲਵਿਦਾ ਆਖ ਦਿੱਤਾ ਗਿਆ ਤੇ ਉਹਨਾਂ ਦੇ ਵੱਲੋਂ ਸਾਰਾ ਵਪਾਰ ਕਿਸੇ ਹੋਰ ਮੁਲਕ ਦੇ ਵਿੱਚ ਸ਼ਿਫਟ ਕਰ ਲਿਆ ਗਿਆ, ਜਿਸ ਨੂੰ ਵੇਖਦਿਆਂ ਬਿ੍ਟੇਨ ਸਰਕਾਰ ਕਿਤੇ ਨਾ ਕਿਤੇ ਹਿੱਲੀ ਹੋਈ ਨਜ਼ਰ ਆ ਰਹੀ ਹੈ। ਤੇ ਬਿ੍ਟੇਨ ਤੋਂ ਬਾਹਰ ਹੁਣ ਤੱਕ ਦੱਸਿਆ ਜਾ ਰਿਹਾ ਕਿ ਬਾਨਵੇਂ ਬਿਲੀਅਨ ਡਾਲਰ ਦਾ ਨਿਵੇਸ਼ ਹੋ ਚੁੱਕਿਆ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਟੈਕਸ ਦਰਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਵਾਧਾ ਹੋ ਰਿਹਾ, ਉਸ ਨੂੰ ਵੇਖਦਿਆਂ ਕਰੋੜਪਤੀਆਂ ਦੇ ਵੱਲੋਂ ਬਿ੍ਟੇਨ ਨੂੰ ਅਲਵਿਦਾ ਆਖਿਆ ਜਾ ਰਿਹਾ ਤੇ ਕਰੋੜਪਤੀ ਬਿ੍ਟੇਨ ਨੂੰ ਛੱਡਣ ਦੇ ਲਈ ਮਜਬੂਰ ਹੋਏ ਬੈਠੇ ਨੇ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਬਿ੍ਟੇਨ ਦੇ ਵਿੱਚ ਪੈਸੇ ਦੇ ਨਾਲ-ਨਾਲ ਕਾਰੋਬਾਰ ਵੀ ਹੁਣ ਦੂਜੇ ਮੁਲਕਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸ਼ਿਫਟ ਹੋ ਗਿਆ ਤੇ ਜਿਹੜੇ ਰਹਿੰਦੇ ਖੁੰਦੇ ਕਰੋੜਪਤੀ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਵੀ ਟੈਕਸ ਦੀ ਦਰਾਂ ਨੂੰ ਵੇਖਦਿਆਂ ਹੋਇਆਂ ਬਿ੍ਟੇਨ ਨੂੰ ਅਲਵਿਦਾ ਆਖਣ ਦੀ ਤਿਆਰੀ ਖਿੱਚੀ ਗਈ ਹੈ। ਹੋਰਨਾਂ ਮੁਲਕਾਂ ਦੀ ਥਾਂ ਬਿ੍ਟੇਨ ਦੇ ਵਿੱਚ ਹੁਣ ਵਪਾਰ ਘਟਣ ਲੱਗਿਆ। ਹਾਲਾਂਕਿ ਦੱਸਿਆ ਜਾ ਰਿਹਾ ਕਿ ਪਿਛਲੇ ਸਾਲ ਦੀ ਦਰਾਂ ਦੇ ਮੁਤਾਬਕ ਲਗਾਤਾਰ ਟੈਕਸ ਦੇ ਵਿੱਚ ਵਾਧਾ ਹੋ ਰਿਹਾ, ਜਿਸ ਨੂੰ ਵੇਖਦਿਆਂ ਕਰੋੜਪਤੀਆਂ ਨੂੰ ਵੱਡੇ ਪੱਧਰ ਦੇ ਉੱਤੇ ਘਾਟੇ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਜਿਹੜੀ ਲੇਬਰ ਹੈ ਉਹ ਮਹਿੰਗੀ ਮਿਲ ਰਹੀ ਹੈ ਤੇ ਉਹਨਾਂ ਨੂੰ ਮੁਨਾਫਾ ਘੱਟ ਹੋ ਰਿਹਾ। ਹਾਲਾਂਕਿ ਜੇ ਦੂਜੇ ਮੁਲਕਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨਾਲੋਂ ਵੱਡੇ ਪੱਧਰ ਦੇ ਉੱਤੇ ਬਿ੍ਟੇਨ ਦੇ ਵਿੱਚ ਕਰੋੜਪਤੀਆਂ ਦੇ ਵੱਲੋਂ ਬਿ੍ਟੇਨ ਨੂੰ ਅਲਵਿਦਾ ਆਖਿਆ ਜਾ ਰਿਹਾ। ਚੀਨ ਦੀ ਗੱਲ ਕੀਤੀ ਜਾਵੇ ਤਾਂ ਕਰੀਬ ਅਠੱਤਰ ਸੌ ਵੱਡੇ ਵਪਾਰੀ ਨੇ ਜਿਨ੍ਹਾਂ ਦੇ ਵੱਲੋਂ ਚੀਨ ਨੂੰ ਛੱਡਿਆ ਗਿਆ। ਭਾਰਤ ਦੀ ਗੱਲ ਕੀਤੀ ਜਾਵੇ ਤਾਂ ਕਰੀਬ ਪੈਂਤੀ ਸੌ ਅਮੀਰਾਂ ਦੀ ਗੱਲ ਹੁੰਦੀ ਹੈ ਜਿਨ੍ਹਾਂ ਦੇ ਵੱਲੋਂ ਕਿਸੇ ਹੋਰ ਮੁਲਕ ਦੇ ਵਿੱਚ ਆਪਣਾ ਵਪਾਰ ਸ਼ਿਫਟ ਕੀਤਾ ਗਿਆ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਬਿ੍ਟੇਨ ਨੂੰ ਛੱਡ ਕੇ ਕਰੋੜਪਤੀਆਂ ਦੇ ਹੁਣ ਵੱਲੋਂ ਯੂਏਈ, ਅਮਰੀਕਾ, ਇਟਲੀ, ਪੁਰਤਗਾਲ ਤੇ ਸਿੰਗਾਪੁਰ ਵਰਗੇ ਮੁਲਕਾਂ ਦੇ ਵਿੱਚ ਆਪਣੇ ਵਪਾਰ ਨੂੰ ਵਧਾਇਆ ਜਾ ਰਿਹਾ। ਤੇ ਦੂਜੇ ਪਾਸੇ ਮਾਹਿਰਾਂ ਦਾ ਕਹਿਣਾ ਹੈ ਕਿ ਜੇ ਬਿ੍ਟੇਨ ਨੇ ਆਪਣੀ ਨੀਤੀਆਂ ਦੇ ਵਿੱਚ ਬਦਲਾਅ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਆਰਥਿਕ ਨੁਕਸਾਨ ਹੋਏਗਾ। ਹਾਲਾਂਕਿ ਹੁਣ ਵੇਖਣਾ ਹੋਏਗਾ ਕਿ ਬਿ੍ਟੇਨ ਦੇ ਵਿੱਚ ਇੱਕ ਪਾਸੇ ਟੈਕਸ ਦਰਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ, ਜਿਸ ਦੇ ਨਾਲ ਬਿ੍ਟੇਨ ਦੇ ਵਿੱਚ ਹੁਣ ਜਿਹੜਾ ਵਪਾਰ ਵੱਡੇ ਪੱਧਰ ਦੇ ਉੱਤੇ ਚੱਲ ਰਿਹਾ ਸੀ, ਹੋਰਨਾਂ ਮੁਲਕਾਂ ਨੂੰ ਛੱਡ ਕੇ ਜਿਹੜੇ ਵਪਾਰੀਆਂ ਦੇ ਵੱਲੋਂ ਬਿ੍ਟੇਨ ਦਾ ਰੁਖ ਕੀਤਾ ਗਿਆ ਸੀ, ਉਹਨਾਂ ਦੇ ਵੱਲੋਂ ਵੀ ਹੁਣ ਬਿ੍ਟੇਨ ਨੂੰ ਅਲਵਿਦਾ ਆਖਿਆ ਜਾ ਰਿਹਾ ਤੇ ਕਿਸੇ ਹੋਰ ਮੁਲਕ ਦੇ ਵਿੱਚ ਜਾ ਕੇ ਆਪਣਾ ਵਪਾਰ ਸ਼ਿਫਟ ਕੀਤਾ ਜਾ ਰਿਹਾ ਤੇ ਉੱਥੇ ਜਾ ਕੇ ਵੱਡੇ ਪੱਧਰ ਦੇ ਉੱਤੇ ਪੈਸਾ ਇਨਵੈਸਟ ਕੀਤਾ ਜਾ ਰਿਹਾ, ਜਿਸ ਦੇ ਨਾਲ ਮਾਹਿਰਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਅਜਿਹਾ ਕੁਝ ਹੀ ਚੱਲਦਾ ਰਿਹਾ ਤਾਂ ਬਿ੍ਟੇਨ ਆਰਥਿਕ ਤੰਗੀ ਦਾ ਸ਼ਿਕਾਰ ਹੋਏਗਾ। ਹਾਲਾਂਕਿ ਇੱਕ ਪਾਸੇ ਬਿ੍ਟੇਨ ਸਰਕਾਰ ਦੀ ਰਾਤਾਂ ਦੀ ਨੀਂਦ ਉੱਡੀ ਪਈ ਹੈ, ਦੂਜੇ ਪਾਸੇ ਚਰਚਾ ਇਹ ਵੀ ਚੱਲ ਰਿਹਾ ਕਿ ਜੇਕਰ ਸਭ ਕੁਝ ਇਸੇ ਤਰ੍ਹਾਂ ਹੀ ਰਿਹਾ ਤਾਂ ਸਿਆਸੀ ਸੰਕਟ ਦੇ ਨਾਲ-ਨਾਲ ਵੱਡੇ ਪੱਧਰ ਦੇ ਉੱਤੇ ਆਰਥਿਕ ਸੰਕਟ ਦਾ ਵੀ ਬਿ੍ਟੇਨ ਨੂੰ ਸਾਹਮਣਾ ਕਰਨਾ ਪਏਗਾ। ਹਾਲਾਂਕਿ ਕਰੋੜਪਤੀਆਂ ਦਾ ਕਹਿਣਾ ਹੈ ਕਿ ਬਿ੍ਟੇਨ ਦੇ ਵਿੱਚ ਇਸ ਸਮੇਂ ਲੇਬਰ ਮਹਿੰਗੀ ਹੈ ਤੇ ਉਹਨਾਂ ਨੂੰ ਮੁਨਾਫਾ ਘੱਟ ਹੋ ਰਿਹਾ, ਜਿਸ ਨੂੰ ਵੇਖਦਿਆਂ ਟੈਕਸ ਦਰਾਂ ਵੀ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਲਗਾਈ ਜਾ ਰਹੀਆਂ ਨੇ, ਜਿਨ੍ਹਾਂ ਨੂੰ ਰੋਕਣ ਦੇ ਲਈ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਨਾ ਕੋਈ ਗੱਲ ਜ਼ਰੂਰ ਚਲਾਈ ਜਾਂਦੀ ਹੈ, ਪਰ ਉਹ ਸਿਰੇ ਨਹੀਂ ਚੱਲ।